ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੁਭਮ ਸਹੋਤਾ ਗੜ੍ਹਦੀਵਾਲਾ, ਸੀਨੀਅਰ ਅਕਾਲੀ ਦਲ ਆਗੂ। ਸੋ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਜਿਵੇਂ ਆਪ ਸਭ ਨੂੰ ਪਤਾ ਹੀ ਆ ਕਿ ਅਸਤੀਫਾ ਦੇ ਦਿੱਤਾ। ਦੋਸਤੋ, ਅੱਜ ਅਸਤੀਫਾ ਦੇ ਦਿੱਤਾ, ਉਹਦਾ ਕਾਰਨ ਜਿਹੜਾ ਵਾ ਉਹ ਇਹ ਆ ਕਿ ਜਿਵੇਂ ਇਹ ਲੋਕ ਜਿਹੜੇ ਪੰਜਾਬ ਦੇ ਪੱਖੀ ਸੋਚ ਨਹੀਂ ਰੱਖਦੇ, ਪੰਜਾਬ ਪੱਖੀ ਸੋਚ ਨਹੀਂ ਸਕਦੇ, ਪੰਜਾਬ ਪੱਖੀ ਕੋਈ ਕੰਮ ਨਹੀਂ ਕਰ ਸਕਦੇ, ਸੈਂਟਰ ਤੇ ਆਰਐਸਐਸ ਦੇ ਨਾਲ ਰਲੇ ਹੋਏ ਨੇ। ਇਹ ਲੋਕ ਬਾਰ-ਬਾਰ ਜਿਹੜਾ ਵਾ ਉਹ ਪ੍ਰਧਾਨ ਜੀ ਦੇ ਉੱਤੇ ਜਿਹੜਾ ਧੱਬਾ ਲਾਉਂਦੇ ਸੀ, ਉਹਨਾਂ ਨੇ ਅੱਜ ਮਜਬੂਰ ਹੋ ਕੇ ਇਹ ਸਟੈਪ ਜਿਹੜਾ ਪੱਟਣਾ ਪਿਆ। ਸੋ ਅਸੀਂ ਜਿੱਥੇ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ, ਉੱਥੇ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਵੀ ਵਫਾਦਾਰ ਸਿਪਾਹੀ ਹਾਂ, ਕਿਉਂਕਿ ਜਦੋਂ ਮੈਂ ਪਾਰਟੀ ਦੇ ਵਿੱਚ ਆਇਆ ਸੀ ਤਾਂ ਮੇਰਾ ਆਉਣ ਦਾ ਕਾਰਨ ਇਹੀ ਸੀ ਕਿ ਉਹ ਸਰਬ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਆ। ਜਿਵੇਂ ਆਪ ਜੀ ਨੂੰ ਪਤਾ ਹੀ ਆ ਕਿ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਦਾ ਜਿਹੜਾ ਪ੍ਰੋਜੈਕਟ ਵਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਲੈ ਕੇ ਆਂਦਾ ਸੀ। ਉਹ ਪ੍ਰੋਜੈਕਟ ਲਿਆਉਣ ਦੇ ਨਾਲ ਜਿਹੜਾ ਮੇਰੇ ਭਾਈਚਾਰੇ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਸੀਗੀ, ਤੇ ਜਿੱਥੇ ਮੇਰੇ ਵੱਲੋਂ ਵੀ ਉਸੇ ਦਿਨਾਂ ਦੇ ਵਿੱਚ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨਿੰਗ ਕੀਤਾ ਗਿਆ ਸੀ, ਉਹ ਮੁੱਖ ਰੱਖਦੇ ਹੋਏ। ਜਦੋਂ ਇਹ ਚੀਜ਼ਾਂ ਹੋਈਆਂ ਤੇ ਉਹ ਆਪਾਂ ਉਸ ਟਾਈਮ ਜੁਆਇਨ ਕੀਤਾ, ਤੇ ਉਦੋਂ ਇਹੀ ਸੋਚ ਸਾਹਮਣੇ ਆਉਂਦੀ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਿਹੜੇ ਸਰਬ ਧਰਮਾਂ ਦਾ ਸਨਮਾਨ ਕਰਦੇ ਆ, ਸਰਬ ਧਰਮਾਂ ਨੂੰ ਪਿਆਰ ਕਰਦੇ ਆ। ਸੋ ਆਪਾਂ ਉਹਨਾਂ ਦੀ ਸੋਚ ਦੇ ਉੱਤੇ ਚੱਲਦੇ ਹੋਏ ਇਸ ਪਾਰਟੀ ਵਿੱਚ ਆਏ ਸੀ। ਅੱਜ ਉਹ ਪਾਰਟੀ ਦੇ ਵਿੱਚ ਅਸਤੀਫਾ ਦੇ ਰਹੇ ਨੇ ਉਹਨਾਂ ਦਾ ਬੇਟਾ, ਤੇ ਮੇਰੀ ਸੀਨੀਅਰ ਲੀਡਰਸ਼ਿਪ ਨੂੰ ਬੇਨਤੀ ਆ ਕਿ ਜੇ ਉਹਨਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਿੱਤਾ ਜਾਂਦਾ ਤੇ ਅਸੀਂ ਵੀ ਜਿਹੜਾ ਪਾਰਟੀ ਤੋਂ ਅਸਤੀਫਾ ਦੇਵਾਂਗੇ। ਨਾਲ ਦੀ ਨਾਲ ਅਸਤੀਫੇ ਦੇ ਨਾਲ ਦੀ ਨਾਲ ਅਸੀਂ ਇਹ ਵੀ ਗੱਲ ਪਾਰਟੀ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ ਆਰਐਸਐਸ ਦੇ ਏਜੰਟਾਂ ਤੇ ਬੀਜੇਪੀ ਦੇ ਏਜੰਟਾਂ ਦਾ ਜਿਹੜਾ ਵਾ ਉਹ ਜੋ ਚਾਹੁੰਦੇ ਸੀ, ਮਸੂਬਾ ਸੀਗਾ ਕਿ ਅਕਾਲੀ ਦਲ ਨੂੰ ਕਿਵੇਂ ਢਾਹ ਲਾਈ ਜਾਵੇ, ਉਹ ਜਿਹੜਾ ਉਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਹੋ ਜਾਣਗੇ। ਸੋ ਆਪਾਂ ਉਹਨਾਂ ਨੂੰ ਕਾਮਯਾਬੀ ਨੂੰ ਜੇ ਰੋਕਣਾ ਵਾ ਤੇ ਪਾਰਟੀ ਪ੍ਰਧਾਨ ਜੀ ਦਾ ਅਸਤੀਫਾ ਜਿਹੜਾ ਨਾ ਮਨਜ਼ੂਰ ਕਰ ਦੇਣਾ ਚਾਹੀਦਾ ਵਾ। ਸੋ ਜੇ ਪਾਰਟੀ ਇਸ ਤੇ ਮੁੜ ਵਿਚਾਰ ਨਹੀਂ ਕਰਦੀ ਤਾਂ ਸਾਡੇ ਵੱਲੋਂ ਇਨਡਾਇਰੈਕਟਲੀ ਸਟੈਂਡ ਜਿਹੜਾ ਵਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਆ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਕੰਮਾਂ ਕਰਕੇ ਜੁੜੇ ਸੀ, ਤੇ ਅੱਜ ਜੇ ਬਾਦਲ ਸਾਹਿਬ ਨਹੀਂ ਤਾਂ ਅਸੀਂ ਵੀ ਨਹੀਂ। ਜਦੋਂ ਇਹ ਚੀਜ਼ਾਂ ਹੁੰਦੀਆਂ ਵਾ, ਤੁਸੀਂ ਇੱਕ ਲੀਡਰ ਦੇ ਨਾਲ ਜੁੜੇ ਹੁੰਦੇ ਹੋ, ਲੀਡਰ ਦੀ ਵਫਾਦਾਰੀ ਦੇ ਨਾਲ ਜੁੜੇ ਹੁੰਦੇ ਹੋ। ਜਦੋਂ ਤੁਸੀਂ ਉਸ ਲੀਡਰ ਦੇ ਨਾਲ ਜੁੜਦੇ ਹੋ ਤਾਂ ਉਹਦੇ ਕੰਮਾਂ ਕਰਕੇ ਹੀ ਜੁੜਦੇ ਆ। ਸੋ ਸਾਨੂੰ ਉਹਨਾਂ ਦੇ ਕੰਮ ਪਸੰਦ ਸੀ, ਅਸੀਂ ਉਹਨਾਂ ਦੇ ਨਾਲ ਜੁੜੇ ਸੀ। ਜਦੋਂ ਪਾਰਟੀ ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ ਤੇ ਇਸ ਲਈ ਅਸੀਂ ਵੀ ਜਿਹੜਾ ਹੁਣ।